ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ranjodh singh Ramgarhia। ਅੱਜ ਭਰਾਵੋ ਆਪਾਂ ਹੈਗੇ ਲੌਂਗੋਵਾਲ ਬੱਸ ਸਟੈਂਡ ਤੇ। ਜਿਹੜੇ ਕੁਦਰਤ ਨੂੰ, ਜਿਹੜੇ ਪੰਛੀ ਨੂੰ ਪਿਆਰ ਕਰਦੇ ਨੇ ਭਰਾਵੋ, ਉਹ ਬਾਈ ਇਸ ਦੁਕਾਨ ਤੇ ਆ ਸਕਦੇ ਨੇਗੇ। ਬਾਕੀ ਤੁਹਾਨੂੰ ਬਾਈ ਨਾਲ ਗੱਲਬਾਤ ਕਰਾਉਣਾ ਭਰਾਵੋ, ਆਜੋ। ਆਪਾਂ ਆ ਗਏ ਭਰਾਵੋ ਕਾਕਾ ਪੰਡਿਤ ਅਪਗ੍ਰੇਡ ਪੈਟ ਸੈੱਟ ਦੇ ਕੋਲੇ ਆ ਗਏ ਭਰਾਵੋ। ਇੱਥੇ ਤੁਸੀਂ ਨੇ ਕੋਈ ਮਤਲਬ ਆਹ ਪਿੰਜਰੇ ਵਗੈਰਾ ਲੈਣੇ ਹੋਣ ਚਿੜੀਆਂ ਵਾਸਤੇ, ਆਹ ਚਿੜੀਆਂ ਨੇ ਭਰਾਵੋ। ਬੱਸ ਸਟੈਂਡ ਲੌਂਗੋਵਾਲ ਦੇ ਕੋਲੇ ਸਾਹਮਣੇ ਬਿਲਕੁਲ ਆਹ ਦੁਕਾਨ ਆ ਬਾਈ ਦੀ। ਆਹ ਦੇਖੋ ਭਰਾਵੋ ਚਿੜੀਆਂ, ਤੋਤੇ, ਕਬੂਤਰ, ਡੌਗ ਬਾਈ ਕੋਲੇ ਹਰ ਇੱਕ ਤਰ੍ਹਾਂ ਦੀ ਭਰਾਵੋ ਤੁਹਾਨੂੰ ਵੈ- ਮਤਲਬ ਵੈਰਾਈਟੀ ਮਿਲ ਜੂਗੀ। ਕੁੱਤਿਆਂ ਵਾਸਤੇ ਪੈਡਾਗਰੀ, ਹੋਰ ਕੋਈ ਮਤਲਬ ਤੁਸੀਂ ਨੇ ਕੋਈ ਟੀਕਾ ਵਗੈਰਾ, ਸਾਬਣ ਵਗੈਰਾ, ਕੋਈ ਹੋਰ ਜਾਣਕਾਰੀ ਲੈਣੀ ਹੋਵੇ ਭਰਾਵੋ ਤਾਂ ਤੁਸੀਂ ਇੱਥੇ ਲੌਂਗੋਵਾਲ ਬਾਈ ਕੋਲੇ ਆ ਕੇ ਮਿਲ ਸਕਦੇ ਹੋਗੇ। ਆਹ ਮਤਲਬ ਸੰਗਲਿਆਂ ਸੁੰਗਲਿਆਂ ਕੁੱਤਿਆਂ ਵਾਸਤੇ ਭਰਾਵੋ ਆਹ ਸਾਰਾ ਬਾਈ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਕਾਕਾ ਪੰਡਤ। ਅਪਗ੍ਰੇਡ ਪੈਟ ਸ਼ਾਪ ਦੇ ਨਾਮ ਤੇ ਮੇਰੀ ਦੁਕਾਨ ਹੈ ਜੀ, ਮੇਨ ਬੱਸ ਸਟੈਂਡ ਲੌਂਗੋਵਾਲ ਦੇ ਉੱਪਰ। ਆਪਣੇ ਕੋਲੇ ਵੀਰ ਜੀ ਡੌਗ ਹੁੰਦੇ ਨੇ, ਬਰਡ ਹੁੰਦੇ ਨੇ, ਪੰਛੀ ਜਿਹੜਾ ਮਰਜ਼ੀ ਲੈ ਲਓ ਆਪਾਂ ਤੋਂ, ਜਿਹੜਾ ਨਹੀਂ ਵੀ ਉਹ ਆਪਣੇ ਕੋਲੇ ਉਹ ਅਵੇਲੇਬਲ ਕਰ ਦਾਂਗੇ ਆਪਾਂ। ਤੇ ਉਹਨਾਂ ਦੀ ਅਸੈਸਰੀ ਸਾਰੀ ਹੁੰਦੀ ਹੈ ਡੌਗ ਦੀ, ਪੰਛੀਆਂ ਦਾ ਫੂਡ ਹੁੰਦਾ, ਡੌਗ ਦਾ ਫੂਡ ਸਾਰਾ ਹੁੰਦਾ ਆਪਣੇ ਕੋਲੇ। ਜੋ ਚੀਜ਼ ਕਹੋਗੇ ਉਹ ਆਪਣੇ ਕੋਲੇ ਅਵੇਲੇਬਲ ਮਿਲੂਗੀ।
ਜਿਵੇਂ ਵੀਰੇ ਆਪਾਂ ਮਤਲਬ ਡੌਗ ਵਗੈਰਾ, ਪੰਛੀ ਵਗੈਰਾ ਇਹ ਬਿਮਾਰ ਹੋ ਜਾਂਦੇ ਨੇ, ਉਹਦੀ ਦਵਾਈ ਦਾ ਵੀ ਆਪਣੇ ਕੋਲ ਹੁੰਦਾ ਕੋਈ ਪ੍ਰਬੰਧ?
ਹਾਂਜੀ ਹਾਂਜੀ, ਸਭ ਕੁਛ ਹੈਗਾ ਜੀ।
ਕਿੰਨੇ ਕੁ ਰੇਟ ਨੇ ਆਪਣੇ? ਬਾਹਲੇ ਹਾਈ ਤਾਂ ਨਹੀਂ ਰੇਟ ਹੈਗੇ ਆਪਣੇ ਜ਼ਿਆਦਾ?
ਨਹੀਂ ਨਹੀਂ ਨਹੀਂ, ਆਪਣਾ ਜੀ ਜਿਹੜੇ ਰੇਟ ਬਰੀਡਰ ਰੇਟ ਹੋਊ ਆਪਣਾ, ਮੰਨ ਕੇ ਚੱਲੋ ਜਿਹੜੇ ਇਕੱਠੇ ਜਿਵੇਂ ਚੱਕਦੇ ਨੇਗੇ ਉਹ ਰੇਟ ਹੋਊਗਾ। ਜੇ ਬਾਜ਼ਾਰ 'ਚ ਤੁਹਾਨੂੰ ਚੀਜ਼ ਕੋਈ ਚਾਰ ਹਜ਼ਾਰ ਰੁਪਏ ਦੀ ਮਿਲਦੀ ਹੈ, ਆਪਾਂ ਗਾਰੰਟੀ ਦਿੰਦੇ ਆਪਾਂ ਤੋਂ ਪੈਂਤੀ ਸੌ ਦੀ ਮਿਲੂਗੀ। ਹੁਣ ਆਪਣੇ ਕੋਲੇ ਲੈਬਰੇ ਦਾ ਬੱਚਾ ਪਿਆ ਜੀ, ਚਾਕਲੇਟ ਬੱਚਾ, ਦਿਖਾ ਦਿਓ ਇੱਧਰ ਦੇਖ ਲਓ ਜੀ।
ਠੀਕ ਹੈ ਬਾਈ ਜੀ।
ਇਹਦਾ ਮਾਰਕੀਟ ਦਸ ਗਿਆਰਾਂ ਹਜ਼ਾਰ ਰੁਪਏ ਰੇਟ ਚੱਲਦਾ, ਆਪਾਂ ਨੇ ਅੱਠ ਹਜ਼ਾਰ ਰੁਪਏ ਰੇਟ ਰੱਖਿਆ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂ।
ਜਿਵੇਂ ਥੱਲੇ ਚਿੱਟੇ ਨੇ ਭਰਾਵਾ,
ਥੱਲੇ ਚਿੱਟੇ ਨੇ, ਉਹਨਾਂ ਦਾ ਚਾਰ ਹਜ਼ਾਰ ਪੰਤਾਲੀ ਸੌ ਇਸ ਟਾਈਮ ਰੇਟ ਚੱਲ ਰਿਹਾ, ਆਪਾਂ ਨੇ ਪੈਂਤੀ ਸੌ ਰੁਪਏ ਰੇਟ ਰੱਖਿਆ ਹੋਇਆ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂ।
ਬਾਈ ਜੀ ਮਤਲਬ ਸਾਡੇ ਤਾਂ ਲੋਕ ਬ- ਆਪਦੇ ਲਾਉਣ ਵਾਸਤੇ ਏਸੀ ਰੱਖਦੇ, ਤੁਸੀਂ ਭਰਾਵੋ ਅੱਜ ਆਪਦੇ ਡੌਗਾਂ ਵਾਸਤੇ, ਆਹ ਜਾਨਵਰਾਂ ਵਾਸਤੇ ਏਸੀ ਲਾ ਰੱਖਿਆ ਭਰਾਵੋ।
ਇਹ ਜੀ ਮੈਂ ਇਸ ਵਾਰੀ ਸਪੈਸ਼ਲ ਲਵਾਇਆ ਜੀ ਇਹਨਾਂ ਕਰਕੇ ਜੀ।
ਠੀਕ ਹੈ।
ਹਾਂਜੀ, ਕਿਉਂਕਿ ਗਰਮੀ ਆ, ਤੁਹਾਨੂੰ ਪਤਾ ਇਸ ਵਾਰੀ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਬਹੁਤ ਜ਼ਿਆਦਾ ਟੈਂਪਰੇਚਰ ਹੋਇਆ ਪਿਆ। ਇਸ ਕਰਕੇ ਸਪੈਸ਼ਲ ਇਹਨਾਂ ਵਾਸਤੇ ਏਸੀ ਲਵਾਇਆ।
ਇਹ
ਜਦੋਂ ਮੈਨੂੰ ਪਤਾ ਲੱਗਾ ਮੇਰੇ ਪੰਛੀ ਨੇ, ਕਿਉਂਕਿ ਇਹਦਾ ਇੱਕ ਤਰ੍ਹਾਂ ਦੀ ਮੇਰੀ ਫੈਮਿਲੀ ਲਾ ਲਓ ਜਾਂ ਮੈਂ ਰੁਜ਼ਗਾਰ ਆ ਮੇਰਾ। ਜੇ ਹੁਣ ਮੈਂ ਇਹਨਾਂ ਦੀ ਮਾਰੀ ਗਿਆ ਇਹਨਾਂ ਨੂੰ ਜਾਂ ਇਹਨਾਂ ਦੀ ਉਹ ਕਰੀ ਗਿਆ, ਫਿਰ ਮੇਰਾ ਕੰਮ ਕਰਦਾ ਵੀ ਕੀ ਫਾਇਦਾ। ਤੇ ਫਿਰ ਮੈਨੂੰ ਸਪੈਸ਼ਲ ਇਹਨਾਂ ਕਰਕੇ ਲਵਾਉਣਾ ਪੈ ਗਿਆ ਜੀ।
ਠੀਕ ਹੈ ਜੀ।
ਹਾਂਜੀ ਹਾਂ।
ਹੋ- ਆਪਣੇ ਕੋਲੇ ਵੀਰੇ ਹੋਰ ਕੀ ਖਾਸ ਕੀ ਹੈ ਆਪਣੇ ਕੋਲੇ ਭਰਾ ਮੇਰੇ ਆ?
ਖਾਸ ਜੀ ਆਪਣੇ ਕੋਲੇ ਉਰੇ, ਕਿਉਂਕਿ ਆਪਾਂ ਜ਼ਿਆਦਾਤਰ ਪਿੰਡਾਂ 'ਚ ਹੁੰਦੇ ਹਾਂ, ਕਿਉਂਕਿ ਜਿਹੜੇ ਸ਼ਹਿਰੀ ਲੋਕ ਨੇ ਉਹਨਾਂ ਕੋਲੇ ਸਾਰੀ ਚੀਜ਼ ਅਵੇਲੇਬਲ ਹੁੰਦੀ ਹੈ। ਆਪਾਂ ਉਰੇ ਪਿੰਡਾਂ 'ਚ ਬੈਠੇ ਕਰਕੇ ਆਪਣੇ ਕੋਲੇ ਉਰੇ ਲੋਕਾਂ ਨੂੰ ਬਹੁਤ ਘੱਟ ਚੀਜ਼ਾਂ ਮਿਲਦੀਆਂ ਨੇ। ਹੁਣ ਮੰਨ ਕੇ ਚਲੋ ਆਹ ਮੇਰੇ ਕੋਲ ਨਵੀਂ ਚੀਜ਼ ਆਈ ਹੈ ਜੀ, ਇਹ ਡੌਗ ਦਾ ਸਪੈਸ਼ਲ ਪਰਫਿਊਮ ਹੈ।
ਠੀਕ ਹੈ ਜੀ। ਦਿਖਾਓ ਜੀ। ਬੱਲੇ ਬੱਲੇ ਬਾਈ ਤੇਰੇ ਯਾਰ, ਕਮਾਲ ਕਰਤੀ ਹੈ ਭਰਾਵਾ।
ਹਾਂ, ਤੇ ਜੇ ਤੁਸੀਂ ਇਹਦੀ ਖੁਸ਼ਬੂ ਦੇਖੋ ਨਾ, ਮਤਲਬ ਆਪਣੇ ਜਿਹੜੇ ਪਰਫਿਊਮ ਉਹਨਾਂ ਨੂੰ ਹੀ ਮਾਤ ਪਾਉਂਦੀ ਹੈ।
ਠੀਕ ਆ ਠੀਕ ਆ, ਵਧੀਆ ਗੱਲ ਆ ਬਾਈ।
ਬਹੁਤ ਵਧੀਆ ਫਰੈਗਨੈਂਸ ਹੈ ਜੀ।
ਠੀਕ ਹੈ ਜੀ।
ਆਹ ਸ਼ੈਂਪੂ ਫਿਲਰ ਆ ਗਿਆ ਜੀ ਕੁੱਤਿਆਂ ਦੇ ਨਵਾਉਣ ਵਾਸਤੇ ਜੀ, ਸਪੈਸ਼ਲ ਹੈ ਜੀ।
ਠੀਕ ਹੈ ਜੀ।
ਇਹਦੇ 'ਚ ਸ਼ੈਂਪੂ ਪਾਓ, ਲੋੜ ਹੀ ਨਹੀਂ ਕੁਛ ਕਰਨੀ, ਨਾ ਆਪਦਾ ਹੱਥ ਮਾਰਨੀ ਨਾ ਹੋਰ, ਇਹਨੂੰ ਚੜਾਓ, ਨਾਲੇ ਸ਼ੈਂਪੂ ਨਿਕਲ ਜਾਊ, ਜਿਵੇਂ ਮਰਜ਼ੀ ਮਾਰੀ ਜਾਓ।
ਬੱਲੇ ਬੱਲੇ ਬਾਈ ਤੇਰੇ, ਕਿੰਨੇ ਦਾ ਵੀਰੇ ਇਹ?
ਇਹਦਾ ਸਾਰੀ ਇੱਕ ਸੌ ਵੀਹ ਕੁ ਰੁਪਏ ਦਾ ਜੀ,
ਜੇ ਬੰਦਾ ਆਪਣੇ ਕੋਈ ਵੀਡੀਓ ਸ਼ੇਅਰ ਕਰਕੇ ਫਿਰ?
ਸੌ ਰੁਪਈਆ ਜੀ।
ਵੈਰੀ ਗੁੱਡ ਯਾਰ, ਬਹੁਤ ਵਧੀਆ। ਬਾਈ ਜੀ ਆਹ ਹੱਡ ਜੀ ਕਾਹਦੇ ਨੇ ਇਹ ਵੀਰੇ?
ਇਹ ਕੈਲਸ਼ੀਅਮ ਬੋਨ ਹੈ ਜੀ।
ਅੱਛਾ,
ਇਹਦੇ ਨਾਲ ਬਾਈ ਜਿਵੇਂ ਆਪਣੇ ਘਰੇ ਡੌਗ ਰੱਖੇ ਹੁੰਦੇ ਨੇ, ਬੱਚੇ ਹੁੰਦੇ ਨੇ ਹਨਾ, ਕਤੂਰੇ, ਉਹ ਕਈ ਵਾਰ ਗੰਦ ਮੰਦ 'ਚ ਮੂੰਹ ਮਾਰਨ ਲੱਗ ਜਾਣਾ ਜਾਂ ਮਿੱਟੀ ਮੁੱਟੀ ਖਾਣ ਲੱਗ ਜਾਣਾ, ਇਹ ਚੀਜ਼ ਰੱਖ ਦਿਓ, ਇਹਦੇ ਨਾਲ ਬਹੁਤ ਜ਼ਿਆਦਾ ਫਰਕ ਪੈਣਾ।
ਨਾਲੇ ਕਹਿਣ ਤੋਂ ਬਾਅਦ ਖੇਡਣਗੇ, ਨਾਲੇ ਇਹ ਨਾਲੇ
ਨਾਲੇ ਇਹਦੇ ਨਾਲ ਖੇਡਣਗੇ, ਨਾਲੇ ਇਹਨੂੰ ਖਾਣਗੇ, ਜੇ ਇਹਨੂੰ ਨਹਾਉਣਗੇ ਅੰਦਰ ਤਾਂ ਵੀ ਕੋਈ ਚੱਕਰ ਨਹੀਂ।
ਨਾਲੇ ਨਾਲੇ ਇਹਨਾਂ ਦੇ ਹੱਡ ਮਜ਼ਬੂਤ ਹੋਣਗੇ ਕਹਿਣ ਤੋਂ ਭਾਵ।
ਹਾਂਜੀ ਹਾਂ, ਕੈਲਸ਼ੀਅਮ ਹੈ ਜੀ ਇਹ, ਇਹ ਨਿਰਾ ਕੈਲਸ਼ੀਅਮ ਹੈ।
ਲੋਕਾਂ ਨੂੰ ਇਹਦੇ ਬਾਰੇ ਪਤਾ ਨਹੀਂ ਹੈਗਾ ਵੀਰੇ, ਲੋਕ ਕੁੱਤੇ ਰੱਖੇ ਦੇ ਬੈਠੇ ਨੇ ਘਰਾਂ ਦੇ ਡੌਗ।
ਨਹੀਂ ਨਹੀਂ, ਇਹ ਤਾਂ ਜ਼ਰੂਰੀ ਹੈ ਜੀ, ਸਿੱਟ ਕੇ ਰੱਖੋ। ਇਹਦੇ ਨਾਲ ਕੁੱਤੇ ਦਾ ਜਵਾੜਾ ਵਧੀਆ ਰਹਿੰਦਾ, ਸੈੱਟ ਰਹਿੰਦਾ। ਜਦੋਂ ਖਾਈ ਜਾਊਗਾ ਇਹਨੂੰ, ਉਹ ਰੋਟੀ ਖਾ ਕੇ ਉਹਨੇ ਬੈਠਾ ਰਹਿਣਾ ਹੈਗਾ।
ਨਹੀਂ ਫਿਰ ਕੁੱਤੇ ਚੱਪਲਾਂ ਕਿਉਂ ਨਹੀਂ ਪੈਂਦੇ ਨੇ?
ਨਹੀਂ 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 ਜੀ, ਤੁਸੀਂ ਜੇ ਇਹਨੂੰ ਪਾਓਗੇ ਚੱਪਲਾਂ ਚੁੱਪਲਾਂ ਦਾ ਕਿਸੇ ਪਾਸੇ ਨਹੀਂ ਜਾਂਦਾ ਕੁੱਤਾ, ਨਾ ਕੋਈ ਲਿਫਾਫੇ ਪਾੜੇ ਨਾ ਕੋਈ
ਨਹੀਂ ਜੇ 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 ਆਪਾਂ ਇਹ ਨਾ ਪਾਈਏ ਫੇਰ ਤਾਂ ਕੁੱਤੇ ਚੱਪਲਾਂ ਕਰਨੀ ਸਾਰਾ ਕੁਝ ਕਰਦੇ ਨੇ ਵੀਰੇ।
ਫੇਰ ਤਾਂ ਪੈਂਦੀ ਪੈਂਦੇ ਨੇ ਜੀ। ਇਹ ਜੇ ਪਾਈ ਜਾਓਗੇ ਕੁੱਤਾ ਕਿਧਰੇ ਪਾਸੇ ਜਾਂਦੀ ਨਹੀਂ ਹੈਗਾ ਤੁਹਾਡਾ।
ਆਹ ਤਾਂ ਵੀਰੇ ਬਹੁਤ ਵਧੀਆ ਜਾਣਕਾਰੀ ਦਿੱਤੀ ਭਰਾਵੋ।
ਆਹ ਜੀ ਲਾ ਲਓ ਜੀ, ਹੁਣ ਇਹ ਵੀ ਬਹੁਤ ਘੱਟ ਪਤਾ ਹੁੰਦਾ ਹੈ।
ਇਹ ਕੀ ਚੀਜ਼ ਹੈ ਬਾਈ ਜੀ?
ਇਹ ਮਾਊਥ ਫਰੈਸ਼ ਸਟਿੱਕ ਹੈ ਜੀ।
ਓਕੇ, ਇਹਦਾ ਕੀ ਬੈਨੀਫਿਟ ਆ?
ਹਾਂਜੀ ਹਾਂ, ਇਹਦੇ ਵਿੱਚ ਵੀ ਕੈਲਸ਼ੀਅਮ ਆਇਰਨ ਵਗੈਰਾ ਜੀ।
ਓਕੇ, ਠੀਕ ਹੈ
ਹਾਂਜੀ ਹਾਂ ਹਾਂ, ਸਾਢੇ ਚਾਰ ਸੌ ਇਹ ਨਹੀਂ ਪੰਜ ਸੌ ਦੇ ਦਾ ਜੀ। ਮੈਂ ਤਾਂ ਪੰਜ ਸੌ ਕਿਹਾ, ਮੁੰਡੇ ਨੇ ਸਾਢੇ ਚਾਰ ਸੌ ਕਹਿੰਦਾ, ਮੈਂ ਚੱਲ ਦੇ ਦਿੰਦਾ, ਕਾਹਨੂੰ ਮੋੜਨਾ। ਸਾਫ ਐਂ ਹੋ ਜਾਂਦਾ। ਇਹ ਤਾਂ ਕੌਲੀਆਂ ਨੇ ਸਿੱਧੀਆਂ ਬਾਹਰ ਨਿਕਲ ਜਾਂਦੀਆਂ ਨੇ ਪਿੰਜਰੇ ਚੋਂ, ਆਹ ਖੋਲ੍ਹਣ ਦੀ ਲੋੜ ਨਹੀਂ ਪੈਂਦੀ। ਇਹ ਟਰੇ ਆ ਜੀ, ਐਂ ਬਾਹਰ ਨਿਕਲ ਜਾਂਦੇ ਪਿੰਜਰੇ ਚੋਂ।
ਠੀਕ ਹੈ ਠੀਕ ਹੈ ਜੀ,
ਇਹ ਸਾਰੇ ਪਿੰਜਰਿਆਂ ਦੀ ਹੁੰਦੀਆਂ ਨੇ ਆਪਣੇ ਕੋਲੇ।
ਠੀਕ ਹੈ।
ਹਾਂਜੀ ਹਾਂ।